ਆਓ ਕਿੱਥੇ ਤੇਰਾ ਡੋਗਰ।
ਆਹ ਪੁਰਾਣੇ ਖੁੰਡ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਅੱਜ ਕੱਲ੍ਹ ਦੇ ਬੁੱਢੇ ਵੀ ਕਿਹੜਾ ਕਿਸੇ ਤੋਂ ਘੱਟ ਨੇ। ਆਹ ਬਾਪੂ ਮਾਰਦਾ ਏ ਪੱਟ ਤੇ ਥਾਪੀ ਤੇ ਨਾਲੇ ਪਾਉਂਦਾ ਏ ਭੰਗੜਾ। ਸੋ ਇਸ ਦੀ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਸੋ ਹਰ ਕੋਈ ਜਾਣਨਾ ਚਾਹੁੰਦਾ ਸੀ ਕਿ ਇਹ ਬਾਪੂ ਕੌਣ ਆ, ਕੀ ਕਰਦਾ ਏ, ਕਿੱਥੇ ਰਹਿੰਦਾ ਏ। ਯਾਰੋ, ਇਸ ਬਾਪੂ ਦਾ ਨਾਮ ਆ ਗੇਲਾ ਜੱਟ, ਜੋ ਬਹੁਤ ਹੀ ਜ਼ਿਆਦਾ ਫੇਮਸ ਆ ਤੇ ਗੇਲਾ ਜੱਟ ਬੁਲਟ ਵੀ ਚਲਾ ਲੈਂਦਾ ਵਾ। ਜਿੱਥੇ ਬੁਲਟ ਚਲਾਉਂਦਾ ਵਾ, ਉੱਥੇ ਹੀ ਗੇਲੇ ਜੱਟ 'ਚ ਜਾਨ ਬਹੁਤ ਜ਼ਿਆਦਾ ਵਾ, ਕਿਸੇ ਨੂੰ ਲਾਗੇ ਨਹੀਂ ਲੱਗਣ ਦਿੰਦਾ। ਤੇ ਗੇਲੇ ਜੱਟ ਦਾ ਪੂਰਾ ਹੀ ਗਰੁੱਪ ਵਾ। ਗਰੁੱਪ 'ਚ ਇਹ ਤਿੰਨ ਚਾਰ ਯਾਰ ਦੋਸਤ ਇਕੱਠੇ ਹੀ ਰਹਿੰਦੇ ਆ ਤੇ ਇਕੱਠੇ ਹੀ ਬੁਲਟ ਤੇ ਗੇੜੀਆਂ ਮਾਰਨ ਜਾਂਦੇ ਆ। ਬਾਪੂ ਸਿੱਧੂ ਮੂਸੇਵਾਲੇ ਦਾ ਬਹੁਤ ਹੀ ਵੱਡਾ ਫੈਨ ਆ ਤੇ ਸਿੱਧੂ ਮੂਸੇਵਾਲੇ ਦੀ ਫੋਟੋ ਦੇਖ ਕੇ ਉੱਥੇ ਹੀ ਨੱਚਣ ਲੱਗ ਪੈਂਦਾ ਏ। ਤੇ ਹੁਣ ਇਹ ਬਾਪੂ Kisani ਧਰਨੇ ਤੇ ਗਿਆ ਹੋਇਆ ਏ ਤੇ ਉੱਥੇ ਜਾ ਕੇ ਭੰਗੜਾ ਪਾ ਰਿਹਾ ਏ। ਸੋ ਗੇਲਾ ਬਾਪੂ ਹੁਣ ਪੂਰੀ ਅੱਤ ਕਰਵਾ ਰਿਹਾ ਏ, ਜਿੱਥੇ ਵਿਰੋਧੀਆਂ ਨੂੰ ਲਲਕਾਰ ਰਿਹਾ ਏ, ਉੱਥੇ ਹੀ ਬਾਕੀ ਕਿਸਾਨ ਭਰਾਵਾਂ ਦਾ ਮਨ ਪਰਚਾਵਾ ਵੀ ਕਰਦਾ ਪਿਆ ਏ। ਸੋ ਗੇਲੇ ਬਾਪੂ ਨੂੰ ਤੁਸੀਂ ਕਿੰਨਾ ਪਿਆਰ ਕਰਦੇ ਹੋ, ਕਮੈਂਟ ਕਰਕੇ ਜਰੂਰ ਦੱਸਿਓ ਤੇ ਗੇਲੇ ਬਾਪੂ ਦੀ ਵੀਡੀਓ ਨੂੰ ਹੱਦ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।